ਹਾਲਾਤ ਤੁਸੀਂ ਦੇਖੋ ਕਿ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਜਿਹੜਾ ਅੱਜ ਘਰ ਪਰਿਵਾਰ ਇਹ ਰਹਿ ਰਿਹਾ ਆ। ਦਿਖਾਇਓ ਭਾਜੀ, ਛੱਤ ਜਿਹੜੀ ਘਰ ਦੀ ਗਿਰੀ ਹੋਈ ਆ।
ਸੱਤ ਨੂੰ ਦੇਖੀ ਕਮਾਨ ਕਿੱਥੇ ਕਿੱਥੇ ਕਿੱਥੇ
ਅਸੀਂ ਪਹੁੰਚੇ ਹਾਂ ਜੀ ਨਵੀਂ ਆਬਾਦੀ ਸਤਾਰਾਂ ਨੰਬਰ ਗਲੀ ਨਵਾਂ ਸ਼ਹਿਰ ਵਿਖੇ। ਦੇਖੋ ਰੱਬ ਦੇ ਰੰਗ, ਜਿਸ ਮਾਂ ਕੋਲ ਅਸੀਂ ਖੜੇ ਆ, ਨਾ ਤਾਂ ਮਾਂ ਨੂੰ ਸੁਣਦਾ ਆ ਤੇ ਨਾ ਹੀ ਬੋਲ ਹੁੰਦਾ
ਆ
ਦੀਦੀ ਉਹਨਾਂ ਨੂੰ ਕਾਰਡ ਦੇ ਕੇ
ਆ।
ਕਰਾ ਦੇ ਹੈ
ਠੀਕ ਹੈ ਜੀ,
ਆਏ ਸੀ ਉਹਨਾਂ ਦਾ ਪਤਾ ਆ ਦੀਦੀ ਉਹਨਾਂ ਨੂੰ।
ਕਦੋਂ? ਉਹਨਾਂ ਨੂੰ ਪਤਾ ਵੀ ਮੈਨੂੰ ਨਹੀਂ ਪਤਾ ਹੋਣਾ।
ਨਾ ਕੋਈ ਗੱਲ ਨਹੀਂ, ਘਬਰਾ ਮਾਤਾ, ਘਬਰਾਈਦਾ ਨਹੀਂ ਹੁੰਦਾ। ਤੇਰੇ ਅਸੀਂ ਤੇਰੇ ਬੱਚੇ ਹੀ ਆ, ਕਿਹੜੀ ਗੱਲ ਆ, ਅਸੀਂ ਤੁਹਾਡੇ ਪੁੱਤ ਹੀ ਆ, ਕੋਈ ਗੱਲ ਨਹੀਂ,
ਮੈਨੂੰ ਇਹ ਇਹ ਮੈਂ ਕਾ ਕੈ ਕੈ ਤਰੀਕ ਦਾ
ਚਲੋ ਏਦਾਂ ਨਾ ਕਰੋ ਭਾਈ,
ਘਬਰਾਉਣਾ ਨਹੀਂ, ਕੋਈ ਹੌਸਲਾ ਰੱਖ।
ਕੈ ਤਰੀਕ ਦਾ
ਬੋਲ ਵੀ ਨਹੀਂ ਸਕਦੇ।
ਅੱਛਾ, ਇਹਨੂੰ ਕੀ ਪ੍ਰੋਬਲਮ ਕਿਹਨਾਂ ਨੂੰ?
ਆ ਬੋਲ ਨਹੀਂ ਨਹੀਂ ਪਹਿਲਾਂ ਤੋਂ ਹੀ, ਪਹਿਲਾਂ ਹੀ
ਪਹਿਲਾਂ ਤਾਂ ਹੀ ਹੈ ਨਹੀਂ ਬੋਲ ਸਕਦੇ।
ਅੱਛਾ, ਬੋਲਦੇ ਨਹੀਂ ਇਹ?
ਹਾਂਜੀ, ਨਹੀਂ ਬੋਲਦੇ, ਸੁਣ ਨਹੀਂ ਸਕਦੇ।
ਨਹੀਂ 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 ਬੋਲ ਸਕਦੇ।
ਅੱਛਾ, ਨਾ ਸੁਣਦੇ ਨਾ ਬੋਲਦੇ।
ਹਾਂਜੀ,
ਹਾਂ,
ਬਈ ਬਈ
ਬਹਿ ਜਾਓ ਭਾਜੀ, ਭਾਜੀ ਬਹਿ ਜਾਓ, ਬਹਿ ਜਾਓ ਭਾਜੀ।
ਆਜੋ
ਅੱਛਾ, ਤੇਈ ਦੀ
ਬਹੁਤ
ਬੈਠੋ ਬੈਠੋ।
ਤੇਈ ਦਾ
ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ ਪਰਮਾਤਮਾ
ਨਹੀਂ ਨਹੀਂ, ਧੰਨਵਾਦ ਭੈਣ ਤੁਹਾਡਾ ਸਾਰਿਆਂ ਦਾ ਜਿਹੜਾ ਤੁਸੀਂ ਸਾਨੂੰ ਵੀ ਸੇਵਾ ਬਖਸ਼ੀ। ਬਸ ਇਹੀ ਹੁੰਦਾ ਵੀ ਅਸੀਂ ਨਾ ਉਹਨਾਂ ਘਰਾਂ 'ਚ ਜਾਈਦਾ ਜਿਹੜੇ
ਕੋਈ
ਹਾਂਜੀ,
ਨਹੀਂ ਜੈਨੂਨ ਆ ਬਿਲਕੁਲ।
ਜੈਨੂਨ ਪਰਿਵਾਰ ਹੁੰਦੇ, ਜਿਨ੍ਹਾਂ ਦੇ ਸਿਰ ਤੇ ਉੱਤੇ ਅੱਜ ਕੋਈ ਹੈ ਨਹੀਂਗਾ ਨਾ।
ਮੁੰਡਾ ਸੀਗਾ ਉਹ ਵੀ ਮੁੱਕ ਗਿਆ ਸੀਗਾ, ਮੁੰਡਾ ਵੀ ਮੁੱਕ ਗਿਆ ਸੀ, ਅਟੈਕ ਹੋ ਗਿਆ ਸੀ ਉਹਨੂੰ।
ਹਾਂਜੀ, ਇਹਨਾਂ ਦਾ ਬੇਟਾ ਜੀ,
ਇੱਕੋ ਹੀ
ਹੈਗਾ ਸੀ
ਕਿੰਨੀ ਉਮਰ ਸੀ ਬੇਟੇ ਦੀ?
ਸੀਗਾ ਇੱਕੋ ਹੀ ਸਾਡੇ ਤਾਏ ਦਾ। ਛੱਬੀ ਸਾਲ ਦੀ ਸੀ।
ਹਾਂਜੀ,
ਕੁੜੀਆਂ
ਛੱਬੀ ਸਾਲ ਦੀ।
ਛੱਬੀ ਸਾਲ।
ਛੱਬੀ ਸਾਲ ਦੀ ਉਮਰ ਸੀ,
ਹਾਂਜੀ,
ਹਾਂਜੀ।
ਕੁੜੀਆਂ ਇਸ
ਉਹਨਾਂ ਦੀ ਵੀ ਡੈਥ ਹੋ
ਡੈਥ ਹੋ ਗਈ ਸੀ।
ਹਾਂਜੀ,
ਗਈ ਸੀ।
ਕੁੜੀਆਂ ਕੁੜੀਆਂ ਹੀ ਆ ਤੈਨੂੰ।
ਡੈਥ ਹੋ ਗਈ ਸੀ।
ਤਾਇਆ ਜੀ ਵੀ ਫੇਰ ਮੁੱਕ ਗਏ ਸੀ ਕਾਫੀ
ਉਹ ਕਿੰਨਾ
ਹਾਂ, ਉਹ ਵੀ
ਟਾਈਮ।
ਟਾਈਮ ਪਹਿਲੀ ਗੱਲ ਹੈ ਜੀ ਇਹ
ਇਹ ਛੇ ਪੰਜ ਛੇ ਸਾਲ ਕਦੀ ਛੇ ਸਾਲ ਹੋ ਗਏ ਆ, ਛੇਵਾਂ ਸਾਲ ਲੱਗ ਪਿਆ ਨਵੇਂ
ਛੇ ਸਾਲ ਹੋਏ ਗਏ।
ਬੇਟੇ ਨੂੰ?
ਸਾਲ।
ਹਾਂਜੀ,
ਹੂੰ
ਹਾਂਜੀ।
ਤੇ ਅੰਕਲ ਦੇ ਜਿਹੜੇ?
ਉਹ ਪਹਿਲਾਂ ਦੇ ਮੁੱਕੇ ਸੀ ਤਾਇਆ ਜੀ ਸਾਡੇ।
ਅੱਛਾ ਜੀ, ਭਰਾ ਇਹਨਾਂ ਦੇ ਹੋਰ ਹੈ ਨਹੀਂਗਾ ਕੋਈ, ਹੈ ਨਾ?
ਇਹੀ ਸੀ ਕੋਈ ਬਾਕੀ
ਠੀਕ ਹੈ ਜੀ,
ਭੈਣਾਂ ਹੀ
ਇੱਕੋ ਹੀ ਮੁੰਡਾ ਸੀ।
ਭੈਣਾਂ ਚਾਰ ਹੈ ਜੀ।
ਹਾਂਜੀ, ਚਾਰ ਭੈਣਾਂ ਆ, ਇਹ
ਚਾਰ
ਠੀਕ ਹੈ ਜੀ।
ਵੱਡੀ ਆ।
ਤੇ ਇਹਨਾਂ ਦੇ ਜਿਹੜਾ ਬੇਟੀ ਹੈ, ਉਹਨਾਂ ਦਾ ਤੇਈ ਤਰੀਕ ਦਾ ਵਿਆਹ ਆ ਜੀ।
ਐਤਵਾਰ ਐਤਵਾਰ ਦਾ
ਹਾਂਜੀ, ਐਤਵਾਰ ਦਾ ਵਿਆਹ ਆ ਤੇਈ ਤਰੀਕ ਦਾ। ਸੋ ਜੇ ਅਗਰ ਤੁਸੀਂ ਹੋਰ ਵੀ ਕੋਈ ਤਿਲ ਫੁੱਲ ਰਾਸ਼ੀ ਦੇਣਾ ਚਾਹੁੰਦੇ ਹੋ ਇਸ ਪਰਿਵਾਰ ਨੂੰ, ਨਵਾਂ ਸ਼ਹਿਰ ਸਤਾਰਾਂ ਨੰਬਰ ਗਲੀ ਨਾਨਕ ਨਗਰ ਦੇ ਵਿੱਚ ਆ ਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਮਾਤਾ ਜੀ, ਤੁਹਾਡਾ ਕੀ ਨਾਂ ਆ?
ਪਿਆਰੀ ਆ ਇਹਨਾਂ ਦਾ ਨਾਮ।
ਪਿਆਰੀ
ਪਿਆਰੀ।
ਮਾਤਾ ਜੀ ਕੋਲੋਂ ਦੇਖੋ, ਦੁੱਖ ਵਾਲੀ ਗੱਲ ਹੈ ਕਿ ਮਾਤਾ ਜੀ ਕੋ ਨਾ ਬੋਲ ਹੁੰਦਾ ਆ, ਨਾ ਹੀ ਮਾਤਾ
ਬੋਲ ਸੁਣ ਵੀ ਨਹੀਂ ਸਕਦੇ।
ਹੁਣ
ਜੀ ਕੋ ਸੁਣ ਹੁੰਦਾ ਆ। ਬਹੁਤ ਦੁੱਖ ਲੱਗਿਆ ਅੱਜ ਇਸ ਪਰਿਵਾਰ ਚ ਆ ਕੇ, ਪਰ ਮੈਂ ਅਸੀਂ ਅੱਜ ਖੁਸ਼ੀ ਦੇ ਮੌਕੇ ਤੇ ਪਹੁੰਚੇ ਆ, ਪਰ ਇਹ ਹੈ ਵੀ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
Arora
ਧੀ ਚਾਹੇ ਸਾਡੀ ਆ, ਚਾਹੇ ਉਹ ਕਿਸੇ ਦੀ ਵੀ ਹੈ, ਭੈਣਾਂ ਤਾਂ ਭੈਣਾਂ ਹੀ ਹੁੰਦੀਆਂ। ਦੋਸਤੋ, ਸਾਡਾ ਜਿਹੜਾ ਜੋ ਫਰਜ਼ ਬਣਦਾ ਸੀ ਆਪਾਂ ਅੱਜ ਉਹ ਨਿਭਾਉਣ ਆਏ ਆ। ਬਾਕੀ ਐਮਸੀ ਸਾਹਿਬ ਤੁਸੀਂ
ਮੈਂ Arora ਸਾਹਿਬ ਜੀ, ਇਹਦਾ ਇਹਨਾਂ ਕੋਲ ਸੁਣਾ ਮਤਲਬ ਬਹੁਤ ਗਰੀਬ ਪਰਿਵਾਰ, ਮਤਲਬ ਮੈਂ ਪਹਿਲਾਂ ਤੋਂ ਨਹੀਂ ਜਾਣਦਾ, ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ। ਮੈਨੂੰ ਕੁੜੀ ਨੇ ਦੱਸਿਆ ਵੀ ਮੈਂ ਕਿਹਾ ਵੀ ਗੋਭੀ ਕੱਬੀ ਇਸ ਚਾਹ ਪਾਣੀ ਦੇ ਜੇ ਲੰਗਰ ਲੰਗਰ ਦਾ ਵੀ ਚਾਹੀਦਾ ਨਾ, ਤੇ ਮੈਂ ਇਹਨਾਂ ਨੂੰ ਪੰਜਾਹ ਕਿਲੋ ਗੋਭੀ ਤੇ ਆਲੂ ਜਿਹਨਾਂ ਲੱਗੂ, ਠੀਕ ਨਾ, ਤੇ ਪਿਆਜ਼ ਤੇ ਨਹੀਂ ਜੇ ਪੁੱਜਦੇ ਕਰ ਦੂੰ ਧਨੀਆ ਵਗੈਰਾ, ਠੀਕ ਹੈ ਜੀ।
ਉਹ ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ।
ਤੇ ਤੁਹਾਡੀ ਸੋਚ ਨੂੰ ਸਮਰਪਿਤ ਜਿੱਥੇ ਤੁਸੀਂ ਮੈਨੂੰ ਸੱਦਿਆ, ਮੇਰਾ ਫਰਜ਼ ਵੀ ਬਣਦਾ ਵੀ ਤੁਹਾਡਾ ਸਹਿਯੋਗ ਕਰਾਂ, ਤੇ ਗਾਹਾਂ ਨੂੰ ਵੀ ਮੈਨੂੰ ਪਰਮਾਤਮਾ ਨੇ ਬੜਾ ਕੁਝ ਦਿੱਤਾ, ਜਿੰਨੀ ਵੀ ਸੇਵਾ ਹੋਈ ਉਹ ਵੀ ਵੱਧ ਤੋਂ ਵੱਧ ਕਰਾਂਗੇ, ਠੀਕ ਹੈ ਨਾ। ਮੇਰੇ ਘਰ ਦੇ ਵੀ ਆਉਣਗੇ ਤੇ ਵੱਧ ਤੋਂ ਵੱਧ ਸੇਵਾ ਕਰਾਂਗੇ, ਠੀਕ ਹੈ ਜੀ।
ਬਾਕੀ ਤੇਈ ਤਰੀਕ ਨੂੰ ਵੀ ਮਾਤਾ ਜੀ ਪਹੁੰਚਾਂਗੇ ਆਪਾਂ, ਠੀਕ ਹੈ ਜੀ।
ਪਰ ਪਹਿਲਾਂ ਭੇਜ ਦੇਵਾਂਗੇ। ਧੰਨਵਾਦ।
ਜ਼ਰੂਰ ਭਾਜੀ ਆਇਓ।
ਜੇ ਆਪਾਂ ਜੇ ਜ਼ਰੂਰ ਡਿਊਟੀ ਤੋਂ ਸਮਾਂ ਮਿਲਿਆ, ਮੈਂ ਜ਼ਰੂਰ ਪਹੁੰਚੂੰਗਾ।
ਰਵਿਦਾਸ ਗੁਰਦੁਆਰੇ ਰੱਖਿਆ, ਤੁਸੀਂ ਜ਼ਰੂਰ ਆਇਓ।
ਗੁਰਦੁਆਰੇ ਰਵਿਦਾਸ ਮੰਦਰ।
ਜ਼ਰੂਰ ਜੀ।
ਤੇ ਆ ਮੈਂ ਇਹਨਾਂ ਦਾ ਨਵੀਂ ਆਬਾਦੀ ਇੱਥੇ ਨਵਾਂ ਸ਼ਹਿਰ 'ਚ, ਮੈਂ ਇੱਥੋਂ ਦਾ ਕੌਂਸਲਰ ਹੁੰਦਾ ਹੋਇਆ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਹਾਂ। ਤੇ ਵਾਹਿਗੁਰੂ Arora ਪਰਿਵਾਰ ਤੇ ਸਾਡੇ ਅਰੋੜਾ ਸਾਹਿਬ ਜੀ ਨੂੰ ਤਰੱਕੀ ਬਖਸ਼ੇ ਪੰਜਾਬ ਪੁਲਿਸ ਵਿੱਚ। ਅਰੋੜਾ ਸਮਾਜ ਦੇ ਆ, ਇਸੇ ਤਰ੍ਹਾਂ ਗਰੀਬਾਂ ਦੇ ਇਹ ਗਰੀਬਾਂ ਤੇ ਆਸ਼ੀਰਵਾਦ ਬਣਾ ਰਹੇ। ਮੈਂ ਇਹਨਾਂ ਦਾ ਤਹਿ ਦਿਲੋਂ ਨਵੀਂ ਆਬਾਦੀ ਆਪਣੇ ਵਾਰਡ ਵਿੱਚ ਆਉਣ ਦੀ ਧੰਨਵਾਦ ਕਰਦਾ ਹਾਂ, ਜੀ ਆਇਆਂ ਵੀ ਕਹਿੰਦਾ ਹਾਂ।
ਸੋ ਦੋਸਤੋ, ਮਾਂ ਦੇ ਜਿਹੜਾ ਪਤੀ ਦਾ ਅੱਜ ਤੋਂ ਕਾਫੀ ਸਮਾਂ ਪਹਿਲਾਂ ਜਿਹੜਾ ਸਵਰਗਵਾਸ ਹੋ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਬੱਚਾ ਸੀ ਇੱਕ ਬੇਟਾ, ਉਸ ਵੀਰ ਦਾ ਵੀ ਸਵਰਗਵਾਸ ਹੋ ਗਿਆ ਸੀ। ਦੇਖੋ ਕਿੱਡਾ ਦੁੱਖ ਝੱਲ ਕੇ ਅੱਜ ਮਾਂ ਚਾਰ ਧੀਆਂ ਨੂੰ ਪਾਲ ਕੇ ਘਰ ਦਾ ਗੁਜ਼ਾਰਾ ਕਰਦੀ ਹੈ। ਦੋ ਧੀਆਂ ਦਾ ਵਿਆਹ ਪਹਿਲਾਂ ਕਰ ਦਿੱਤਾ ਸੀ ਤੇ ਹੁਣ ਤੀਜੀ ਧੀ ਦਾ ਜਿਹੜਾ ਵਿਆਹ ਆ, ਉਹਦੇ ਲਈ ਮਾਂ ਨੇ ਸਾਨੂੰ ਜਿਹੜਾ ਬੇਨਤੀ ਕੀਤੀ ਸੀਗੀ ਕਿ ਪੁੱਤ ਮੇਰੀ ਧੀ ਦਾ ਵਿਆਹ ਆ, ਸੋ ਜਿੰਨਾ ਹੋ ਸਕੇ ਉਸ ਵਿਆਹ ਦੇ ਵਿੱਚ ਸਿਰਫ ਸਾਨੂੰ ਰਾਸ਼ਨ ਦੀ ਲੋੜ ਆ, ਉਹ ਜ਼ਰੂਰ ਮਦਦ ਜਿਹੜੀ ਬਣਦੀ ਸਾਡੀ ਕਰਿਓ।
ਇੱਕ ਦਾ ਹੁਣ।
ਸੋ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਨਵਾਂ ਸ਼ਹਿਰ ਦੇ ਉਸ ਵੀਰ ਦਾ ਜੋ ਨਿਊਜ਼ੀਲੈਂਡ ਦੇ ਵਿੱਚ ਆਪਣੀਆਂ ਕਿਰਤ ਕਮਾਈਆਂ ਕਰਦਾ ਆ, ਸੋ ਆਪਣੇ ਪਰਿਵਾਰ ਨੂੰ ਪਾਲਦਾ ਆ। ਸੋ ਉਸ ਵੀਰ ਦਾ ਮੈਂ ਨਾਮ ਜਿਹੜਾ ਗੁਪਤ ਰੱਖੂੰਗਾ ਔਰ ਉਹ ਰਹਿਣ ਵਾਲਾ ਨਵੇਂ ਸ਼ਹਿਰ ਦਾ ਹੀ ਆ ਵੀਰ। ਵੀਰ ਨੇ ਸਤਾਰਾਂ ਹਜ਼ਾਰ ਰੁਪਏ ਦੇ ਜਿਹੜੀ ਰਾਸ਼ਨ ਦੀ ਮਦਦ ਇਹਨਾਂ ਦੇ ਪਰਿਵਾਰ 'ਚ ਅੱਜ ਭੇਜੀ ਆ ਤੇ ਮੈਂ ਵਾਹਿਗੁਰੂ ਅੱਗੇ ਵੀ ਅਰਦਾਸ ਕਰਦਾ ਹਾਂ, ਪ੍ਰਮਾਤਮਾ ਉਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੋ ਹਮੇਸ਼ਾ ਹੀ ਸਾਡੇ ਨਾਲ ਇਹਨਾਂ ਦੀਨ ਦੁਖੀਆਂ ਦਾ ਸਹਾਰਾ ਬਣਦੇ ਨੇ। ਸੋ ਨਾਲ ਮੈਂ ਅੱਜ ਮੇਰੇ ਨਾਲ ਇਸ ਵਾਰਡ ਦੇ ਐਮਸੀ ਸਾਹਿਬ ਚੇਤਰਾਮ ਰਤਨ ਜੀ ਵੀ ਮੌਕੇ ਤੇ ਸਾਡੇ ਨਾਲ ਖੜੇ ਨੇ, ਸੋ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੋ ਇਹ ਵੀ ਮੇਰੀਆਂ ਜਿਹੜੀਆਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਵੀਡੀਓ ਵੀ ਸ਼ੇਅਰ ਕਰਦੇ ਹਨ ਤੇ ਸਾਨੂੰ ਸਪੋਰਟ ਵੀ ਕਰਦੇ ਹਨ। ਮੈਂ ਇਹੀ ਦੱਸਦਾ ਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਕਿ ਸਾਨੂੰ ਮੌਕੇ ਤੇ ਜਾਂ ਕੋਈ ਸਰਪੰਚ ਜਾਂ ਕੋਈ ਐਮਸੀ ਜਾਂ ਕੋਈ ਮੋਤਬਰ ਜਿਹੜਾ ਇਨਸਾਨ ਆ ਸਾਨੂੰ ਸਾਥ ਦੇਣ ਨੂੰ ਸਹਿਯੋਗ ਦਿੰਦਾ ਆ, ਬਹੁਤ ਘੱਟ ਲੋਕ ਨੇ। ਪਰ ਮੈਂ ਇਹੀ ਕਹੂੰਗਾ ਕਿ ਜ਼ਰੂਰ ਆਪਣੇ ਆਪਣੇ ਵਾਰਡ ਦੇ ਵਿੱਚ ਤੁਸੀਂ ਵੀ ਇਹਨਾਂ ਗਰੀਬਾਂ ਦਾ ਸਹਾਰਾ ਬਣੋ ਤਾਂ ਜੋ ਇਹ ਵਿਚਾਰੇ ਥੋੜ੍ਹਾ ਜਿਹਾ ਸੁਖਾਲਾ ਹੋ ਜਾਣ, ਇਹਨਾਂ ਨੂੰ ਜਿਹੜੀ ਤੰਗੀ ਆ ਉਹ ਇਹਨਾਂ ਦੀ ਤੰਗੀ ਚੱਕੀ ਜਾਵੇ। ਸੋ ਇਹਨਾਂ ਦੇ ਤਾਂ ਪਹਿਲਾਂ ਹੀ ਘਰ ਦੇ ਵਿੱਚ ਦੇਖੋ ਐਡਾ ਦੁੱਖ ਹੈ ਕਿ ਨਾ ਘਰ ਵਾਲਾ ਸਿਰ ਦੇ ਉੱਤੇ ਨਾ ਕੋਈ ਪੁੱਤ, ਤੇ ਅੱਜ ਧੀਆਂ ਹੀ ਆ ਘਰ 'ਚ। ਚਲੋ ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਉਹ ਵੀ ਵਿਚਾਰੀ ਜਿਹੜੀ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਹੀ ਹੈ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਕਿ ਮਾਲਕ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ 'ਚ ਰੱਖਣ, ਹਮੇਸ਼ਾ ਖੁਸ਼ੀਆਂ ਭਰਿਆ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਮਾਹੌਲ ਰੱਖਣ। ਸੋ ਮੇਰੀ ਤੁਹਾਡੇ ਅੱਗੇ ਇਹੀ ਅਰਦਾਸ ਬੇਨਤੀ ਹੈ ਜੀ। ਬਾਕੀ ਹੋਰ ਵੀ ਬਹੁਤੇ ਪਰਿਵਾਰਾਂ ਦੀ ਜਿਹੜੀ ਲੋੜ ਹੈ ਆਪਾਂ ਹੀ ਪੂਰੀ ਕਰਨੀ ਦੋਸਤੋ।
ਹਾਂਜੀ।
ਸੋ ਮੈਂ ਨਵਾਂਸ਼ਹਿਰ ਜ਼ਿਲ੍ਹਾ ਦੇ ਸਾਰੇ ਸੇਵਾਦਾਰ ਭੈ- ਭੈਣਾਂ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ।